ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਾਹਿਬ ਜੁੜੇ ਨੇ। ਗੱਲਬਾਤ ਅੱਜ ਜੋ ਕੁਛ ਪੰਜਾਬ ਦਾ ਦਿਨ ਰਿਹਾ, ਵਿਧਾਨ ਸਭਾ ਦੇ ਵਿੱਚ ਤਲਖੀ ਰਹੀ, ਉਹਦੇ ਤੇ ਡਾਕਟਰ ਸਾਹਿਬ ਦੇ ਨਾਲ ਗੱਲ ਕਰਾਂਗੇ। ਤੁਸੀਂ ਦੇਖਿਆ ਕਿ ਜਿਹੜੀ ਵਿਰੋਧੀ ਧਿਰ ਹੈ ਕਾਂਗਰਸ ਤੇ ਰੂਲਿੰਗ ਧਿਰ ਆਮ ਆਦਮੀ ਪਾਰਟੀ, ਜਿਵੇਂ ਮਾਨ ਸਾਹਿਬ ਮੁੱਖ ਮੰਤਰੀ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਖਪਾਲ ਸਿੰਘ ਖਹਿਰਾ, ਆਪਸ ਦੇ ਵਿੱਚ ਬੜਾ ਜਿਹੜਾ ਦਿਨ ਸੀ ਉਹ ਇੱਕ ਰੋਹ ਭਰਿਆ ਰਿਹਾ ਤੇ ਤਲਖੀ ਬੜੀ ਨਜ਼ਰ ਆਈ। ਜਿੰਦਾ ਵੀ ਮਾਨ ਸਾਹਿਬ ਲੈ ਕੇ ਗਏ ਸੀ ਨਾਲ, ਫਿਰ ਕਹਿੰਦੇ ਸੀ ਜਿੰਦਾ ਇੱਕ ਹੋਰ ਵੀ ਆ। ਸਾਰੀ ਗੱਲਾਂ ਬਾਤਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਡਾਕਟਰ ਸਾਹਿਬ ਸਾਡੇ ਨਾਲ ਨੇ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਵਿਧਾਨ ਸਭਾ ਦੇ ਵਿੱਚ ਬੜਾ ਅੱਜ ਕਾਟੋ ਕਲੇਸ਼ ਹੋਇਆ, ਬੜੇ ਜਿਹੜੇ ਲੀਡਰ ਸੀ, ਵੱਡੇ ਸਿਆਸਤਦਾਨ ਸੀ, ਬੜੇ ਉਲਝੇ ਆਪਸ ਦੇ ਵਿੱਚ ਡਾਕਟਰ ਸਾਹਿਬ। ਸੋ ਫਿਰ ਕਿਵੇਂ ਦੇਖੀਏ ਸਾਰੀ ਗੱਲਬਾਤ ਨੂੰ?
ਜੀ ਜੀ ਭੰਗੂ ਸਾਹਿਬ, ਇਹ ਹੁੰਦਾ ਕਿ ਜਦੋਂ ਵੀ ਕੋਈ ਸੈਸ਼ਨ ਚੱਲਦਾ ਹੈ, ਉਹਦੇ ਵਿੱਚ ਲੋਕਾਂ ਦਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਹੈਗਾ ਉੱਥੇ ਖਰਚ ਹੁੰਦਾ ਹੈ। ਔਰ ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੀ ਧਰਤੀ ਡਾਇਲੌਗ ਦੀ ਧਰਤੀ ਹੈ, ਗੁਰੂ ਨਾਨਕ ਸਾਹਿਬ ਦੀ ਧਰਤੀ ਹੈ ਇਹ, ਜਿਨ੍ਹਾਂ ਨੇ ਕਿਹਾ ਕਿ ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ।
ਜੀ
ਯਾਨੀ ਕਿ ਡਾਇਲੌਗ ਦਾ ਮਤਲਬ ਇਹ ਹੁੰਦਾ ਹੈ, ਸੰਵਾਦ ਦਾ ਜਾਂ ਕਿਸੇ ਵੀ ਸੈਸ਼ਨ ਦਾ ਮਕਸਦ ਇਹ ਹੁੰਦਾ ਹੈ ਕਿ ਪਹਿਲਾਂ ਸੁਣੋ, ਫੇਰ ਕੁਝ ਬੋਲੋ, ਆਪਣੀ ਗੱਲ ਰੱਖੋ, ਉੱਥੇ ਡਾਇਲੌਗ ਕਰੋ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗੇ ਕਿ ਕਿਹੜੀ ਪਾਰਟੀ ਪੰਜਾਬ ਦੇ ਮੁੱਦਿਆਂ ਦੇ ਉੱਤੇ ਕੀ ਸੋਚਦੀ ਹੈ। ਸੋ ਉੱਥੋਂ ਲੋਕਾਂ ਨੇ ਆਈਡੀਆਜ਼ ਲਾਉਣੇ ਹੁੰਦੇ ਨੇ, ਲੋਕਾਂ ਨੇ ਆਪਣੇ ਵਿਚਾਰ ਬਣਾਉਣੇ ਹੁੰਦੇ ਨੇ। ਉਹ ਤਾਂ ਹੀ ਵਿਚਾਰ ਬਣਨਗੇ ਤਾਂ ਜਿੰਨੀ ਦੇਰ ਲੋਕ ਜਿਹੜੇ ਨੇ ਵੱਖ-ਵੱਖ ਲੀਡਰਾਂ ਨੂੰ ਸੁਣ ਪਾਉਣਗੇ। ਸੋ ਜੇ ਜੇ ਇਹ ਲੀਡਰ ਜਾਂ ਇਹ ਪਾਰਟੀਆਂ ਜਿਹੜੀਆਂ ਨੇ ਬਾਈਕਾਟ ਕਰਨਗੀਆਂ, ਨਾਅਰੇਬਾਜ਼ੀ ਹੋਏਗੀ, ਹੁੱਲੜਬਾਜ਼ੀ ਹੋਏਗੀ, ਤਾਂ ਉਹ ਸਾਰਾ ਸੰਵਾਦ ਜਾਂ ਜੇ ਡਾਇਲੌਗ ਹੁੰਦਾ ਉਹ ਕਿਵੇਂ ਨਾ ਕਿਵੇਂ ਖਤਮ ਹੋ ਜਾਂਦਾ ਹੈ। ਸੋ ਇਸ ਕਰਕੇ ਬਹੁਤ ਇੱਕ ਮੈਨੂੰ ਲੱਗਦਾ ਹੈ ਕਿ ਕਾਂਗਰਸ ਨੂੰ ਇਹ ਇਹ ਜਿਹੜਾ ਹੈਗਾ ਇੱਕ ਕਾਂਗਰਸ ਲਈ ਮੰਦਭਾਗਾ ਟਾਈਮ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਬਾਈਕਾਟ ਕਰਨਾ ਪਿਆ ਔਰ ਉਹ ਬਾਈਕਾਟ ਕਰਕੇ ਜਿਹੜਾ ਸੀਗਾ ਉਸ ਸੈਸ਼ਨ ਦੇ ਵਿੱਚੋਂ ਚਲੇ ਗਏ। ਔਰ ਨਤੀਜਾ ਕੀ ਹੋਇਆ? ਨਤੀਜਾ ਇਹੀ ਹੋਇਆ ਕਿ ਕੇਵਲ ਕੁਝ ਲੋਕ ਹੀ ਜਿਹੜੇ ਸੀ ਉੱਥੇ ਬੈਠੇ ਰਹੇ ਔਰ ਆਮ ਲੋਕ ਜਿਹੜੇ ਸਾਡੇ ਵਰਗੇ ਜਿਹੜੇ ਚਾਹੁੰਦੇ ਸੀਗੇ ਕਾਂਗਰਸ ਨੂੰ ਸੁਣਨਾ ਔਰ ਉਹਨਾਂ ਦਾ ਪੱਖ ਜਾਣਨਾ, ਔਰ ਉਹਨਾਂ ਤੋਂ ਵਾਂਝੇ ਰਹਿ ਗਏ। ਔਰ ਮੈਨੂੰ ਲੱਗਦਾ ਕਿ ਰੌਲਾ ਰੱਪਾ ਜਿਹੜਾ ਸੀਗਾ ਕਾਂਗਰਸ ਨੇ ਜ਼ਿਆਦਾ ਪਾਇਆ, ਜਿਹਦਾ ਨਤੀਜਾ ਅਲਟੀਮੇਟ ਜਿਹੜਾ ਇਹ ਹੋਇਆ ਕਿ ਪੰਜਾਬ ਦੇ ਲੋਕ ਜਿਸ ਤਵੱਕੋ ਦੇ ਨਾਲ, ਜਿਸ ਉਮੀਦ ਦੇ ਨਾਲ ਕਾਂਗਰਸ ਨੂੰ ਸੁਣਨਾ ਚਾਹੁੰਦੇ ਸੀਗੇ, ਵਿਧਾਨ ਸਭਾ ਦਾ ਸੈਸ਼ਨ ਸੁਣਨਾ ਚਾਹੁੰਦੇ ਸੀਗੇ, ਉਹ ਸੈਸ਼ਨ ਤੋਂ ਅਸੀਂ ਵਾਂਝੇ ਹੋ ਗਏ। ਔਰ ਉਸ ਕਿਸਮ ਦਾ ਸੈਸ਼ਨ ਜਿਹੜਾ ਕਿਸੇ ਵੇਲੇ ਪੁਰਾਣੇ ਜ਼ਮਾਨਿਆਂ 'ਚ ਚੱਲਦਾ ਹੁੰਦਾ ਸੀਗਾ ਔਰ ਬਹਿਸਾਂ ਹੁੰਦੀਆਂ ਸੀਗੀਆਂ ਔਰ ਸਾਰਥਿਕ ਬਹਿਸਾਂ ਹੁੰਦੀਆਂ ਸੀਗੀਆਂ ਔਰ ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀ ਬਾਜ਼ੀ ਦੀ ਬਜਾਏ ਤਰਕ ਨਾਲ ਗੱਲ ਹੁੰਦੀ ਸੀ, ਲੌਜਿਕ ਨਾਲ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ ਹੁੰਦੀ ਸੀ। ਉਹ ਸਾਰੇ ਅਸੀਂ ਜੋ ਪੁਰਾਣਾ ਸਾਡਾ ਸਮਾਂ ਸੀਗਾ, ਦੌਰ ਸੀਗਾ, ਉਹਦੇ ਤੋਂ ਅਸੀਂ ਵਾਂਝੇ ਹੋਏ ਹਾਂ। ਔਰ ਇਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੇ ਕਾਂਗਰਸ ਦੇ ਪ੍ਰਧਾਨ ਸਾਹਿਬ ਨੇ ਬਾਜਵਾ ਸਾਹਿਬ, ਉਹਨਾਂ ਦਾ ਬੜਾ ਵੱਡਾ ਰੋਲ ਹੈ। ਸੋ ਬਾਜਵਾ ਸਾਹਿਬ ਕਿਉਂਕਿ ਪੁਰਾਣੇ ਖਿਲਾੜੀ ਨੇ, ਉਹਨਾਂ ਨੂੰ ਨਹੀਂ ਸੀ ਚਾਹੀਦਾ ਔਰ ਉਹਨਾਂ ਨੂੰ ਤਾਂ ਖਾਸ ਤੌਰ ਤੇ ਸੁਣ ਕੇ ਆਪਣੀ ਗੱਲ ਰੱਖਣੀ ਚਾਹੀਦੀ ਸੀਗੀ ਔਰ ਆਪਣੀ ਗੱਲ ਰੱਖਦੇ ਤਾਂ ਹੀ ਲੋਕਾਂ ਤੱਕ ਉਹਨਾਂ ਦੀ ਪਹੁੰਚ ਜਿਹੜੀ ਹੈਗੀ ਹੈ ਹੁੰਦੀ। ਸੋ ਇੱਕ ਮੰਦਭਾਗਾ ਦੌਰ ਕਾਂਗਰਸ ਲਈ ਅਸੀਂ ਕਹਿ ਸਕਦੇ ਹਾਂ ਭੰਗੂ ਸਾਹਿਬ।
ਮਾਨ ਸਾਹਿਬ ਜਿੰਦਾ ਵੀ ਲੈ ਕੇ ਆਏ ਸੀ ਡਾਕਟਰ ਸਾਹਿਬ।
ਹਾਂ, ਉਹ ਜਿੰਦੇ ਤੋਂ ਉਹਨਾਂ ਦਾ ਮਤਲਬ ਇੱਕ ਸਿੰਬੋਲਿਕ ਇਹੀ ਸੀਗਾ ਕਿ ਕਾਂਗਰਸ ਅਕਸਰ ਕੋਸ਼ਿਸ਼ ਕਰਦੀ ਹੈ ਕਿ ਜਿਉਂ ਹੀ ਸੈਸ਼ਨ ਸ਼ੁਰੂ ਹੁੰਦਾ ਰੌਲਾ ਪਾ ਕੇ ਬਾਹਰ ਨਿਕਲ ਲਓ ਔਰ ਬਾਈਕਾਟ ਕਰ ਦਿਓ। ਉਹਨਾਂ ਨੇ ਕਿਹਾ ਵੀ ਹੈ ਕਿ ਪਤਲੀ ਗਲੀ ਰਾਹੀਂ ਉਹ ਬਾਹਰ ਨਿਕਲ ਗਏ। ਸੋ ਇਸ ਚੀਜ਼ ਨੂੰ ਭਾਂਪਦੇ ਹੋਏ ਉਹਨਾਂ ਨੇ ਇੱਕ ਸਿੰਬੋਲਿਕ ਤੌਰ ਤੇ ਸਪੀਕਰ ਸਾਹਿਬ ਨੂੰ ਇੱਕ ਗਿਫਟ ਜਿਹੜਾ ਦਿੱਤਾ ਕਿ ਮੈਂ ਭਾਈ ਇੱਕ ਤੁਹਾਨੂੰ ਜਿੰਦਾ ਦੇ ਰਿਹਾ ਤਾਂ ਕਿ ਤੁਸੀਂ ਜਿੰਦਾ ਜਿਹੜਾ ਹੈਗਾ ਉਹ ਸੈਸ਼ਨ ਤੋਂ ਨਾ ਉਹਨਾਂ ਨੂੰ ਜਾਣ ਦਿੱਤਾ ਜਾਵੇ, ਇਸ ਲਈ ਤੁਸੀਂ ਲੌਕ ਕਰ ਦਿਓ, ਜਿੰਦਾ ਲਾ ਦਿਓ। ਸੋ ਉਹਨਾਂ ਦਾ ਮਤਲਬ ਇਹੀ ਸੀਗਾ ਮਾਨ ਸਾਹਿਬ ਦਾ ਕਿ ਕਿਤੇ ਚਲੇ ਨਾ ਜਾਣ। ਪਹਿਲਾਂ ਹੀ ਉਹ ਡਰਦੇ ਸੀਗੇ, ਪਹਿਲਾਂ ਹੀ ਉਹਨਾਂ ਦਾ ਸ਼ੱਕ ਸੀਗਾ ਔਰ ਉਹ ਸ਼ੱਕ ਜਿਹੜਾ ਹੈਗਾ ਸਹੀ ਨਿਕਲਿਆ ਔਰ ਅਖੀਰ ਨੂੰ ਕਾਂਗਰਸ ਜਿਹੜੀ ਹੈਗੀ ਆ ਉਹ ਉਹ ਬਾਹਰ ਨਿਕਲਦੀ ਨਜ਼ਰ ਆਈ। ਸੋ ਮੈਨੂੰ ਲੱਗਦਾ ਹੈ ਕਿ ਵੱਖ-ਵੱਖ ਪਾਰਟੀਆਂ ਨੂੰ, ਮੈਂ ਇੱਕ ਇੱਕ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਸਾਰੀਆਂ ਪਾਰਟੀਆਂ ਨੂੰ ਚਾਹੀਦੀ, ਚਾਹੇ ਛੋਟੀਆਂ ਨੇ ਚਾਹੇ ਵੱਡੀਆਂ, ਜਿਹੜੀਆਂ ਵੀ ਵਿਧਾਨ ਸਭਾ 'ਚ ਪਾਰਟੀਆਂ ਗਈਆਂ ਨੇ ਔਰ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ, ਪੰਜਾਬੀਆਂ ਨੇ ਉਹਨਾਂ ਨੂੰ ਚੁਣਿਆ ਹੈ, ਤਾਂ ਉਹਨਾਂ ਨੂੰ ਇਸ ਵਿਧਾਨ ਸਭਾ ਦੇ ਸੈਸ਼ਨ ਦਾ ਲਾਭ ਉਠਾਉਣਾ ਚਾਹੀਦਾ, ਫਾਇਦਾ ਉਠਾਉਣਾ ਚਾਹੀਦਾ, ਤਾਂ ਕਿ ਲੋਕਾਂ ਦੇ ਵਿੱਚ ਉਹ ਆਪਣੀ ਗੱਲ ਰੱਖਣ, ਪਹਿਲਾਂ ਸੁਣਨ ਔਰ ਸੰਵਾਦ ਦੇ ਰਾਹੀਂ ਜਿਹੜਾ ਹੈਗਾ ਆਪਣੀ ਗੱਲ ਕਰਕੇ ਪੰਜਾਬ ਦਾ ਜੋ ਉਹ ਜੋ ਤਰੱਕੀ ਹੈ, ਪੰਜਾਬ ਦਾ ਜੋ ਜੋ ਇਹਦੇ ਵਿੱਚ ਭਲਾ ਹੋਣਾ ਹੈ, ਤਾਂ ਉਹ ਭਲਾ ਜਿਹੜਾ ਹੈਗਾ ਤਾਂ ਹੀ ਹੋ ਸਕਦਾ ਹੈ ਜੇਕਰ ਇੱਕ ਦੂਜੇ ਨੂੰ ਸੁਣ ਕੇ ਸੰਵਾਦ ਰਚਾ ਕੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ, ਪੰਜਾਬ ਦੀਆਂ ਸਮੱਸਿਆਵਾਂ ਨੇ ਜੋ ਇਸ ਵੇਲੇ, ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾਣਾ ਚਾਹੀਦਾ, ਉਹਦੇ ਉੱਤੇ ਡਾਇਲੌਗ ਹੋਣਾ ਚਾਹੀਦਾ, ਨਾ ਕਿ ਇਹ ਜਿਹੜਾ ਹੈਗਾ ਭੱਜ ਕੇ ਜਾਂ ਇੱਕ ਦੂਜੇ ਨੂੰ ਗਾਲੀ ਗਲੋਚ ਦੇ ਕੇ ਜਾਂ ਮਾੜਾ ਚੰਗਾ ਬੋਲ ਕੇ, ਇਹ ਇਹ ਚੀਜ਼ਾਂ ਅਨਪਾਰਲੀਮੈਂਟਰੀ ਜਿਹੜੀਆਂ ਨੇ ਉਹ ਲੱਗਦੀਆਂ ਨੇ। ਸੋ ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਦੂਜੇ ਪਾਸੇ ਵਿਰੋਧੀ ਧਿਰਾਂ ਕਹਿੰਦੀਆਂ ਨੇ ਕਿ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਰਵੱਈਆ, ਉਹ ਚੇਅਰ ਦੀ ਕਦਰ ਨਹੀਂ ਕਰਦੇ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਜੇ ਤਾਂ ਉਹ ਤੁਹਾਨੂੰ ਬੋਲਣ ਨਾ ਦਿੰਦੇ ਹੋਣ ਫਿਰ ਤਾਂ ਹੈ, ਉਹ ਕਹਿੰਦੇ ਵੀ ਪਹਿਲਾਂ ਸੁਣੋ ਤਾਂ ਸਹੀ। ਦੇਖੋ, ਇਹਦੇ 'ਚ ਇਹ ਹੁੰਦਾ ਹੈ ਭੰਗੂ ਸਾਹਿਬ ਕਿ ਜਦੋਂ ਅਸੀਂ ਕਹਿੰਦੇ ਵੀ ਪਹਿਲਾਂ ਸੁਣ ਕੇ, ਹੁਣ ਪਹਿਲਾਂ ਜਦੋਂ ਪਿਛਲੇ ਦਿਨਾਂ ਦੇ ਵਿੱਚ ਰਾਜਪਾਲ ਦਾ ਭਾਸ਼ਣ ਚੱਲ ਰਿਹਾ ਸੀਗਾ, ਜੇ ਤੁਸੀਂ ਰਾਜਪਾਲ ਦੇ ਭਾਸ਼ਣ ਨੂੰ ਸੁਣੋਗੇ ਨਹੀਂ, ਰੌਲਾ ਪਾ ਲਓਗੇ, ਉਹੀ ਜਿਹੜੀ ਗੱਲ ਬਾਰ-ਬਾਰ ਮਾਨ ਸਾਹਿਬ ਉਠਾਉਂਦੇ ਨੇ ਕਿ ਭਾਈ ਜੋ ਰਾਜਪਾਲ ਕਹਿ ਰਹੇ ਨੇ ਉਹਨੂੰ ਸੁਣ ਲਓ, ਉਸ ਤੋਂ ਬਾਅਦ ਤੁਸੀਂ ਆਪਣੀ ਗੱਲ ਰੱਖੋ। ਸੋ ਜੇਕਰ ਤੁਸੀਂ ਵਿੱਚ ਹੀ ਟੋਕ ਕੇ, ਵਿੱਚ ਹੀ ਸਾਰਾ ਖੇਡ ਖਰਾਬ ਕਰਕੇ ਰੌਲੇ ਗੋਲੇ ਦੇ ਵਿੱਚ ਸਾਰਾ ਸੈਸ਼ਨ ਨੂੰ ਖਰਾਬ ਕਰ ਲੋਗੇ ਔਰ ਉਹ ਦਿਨ ਜਿਹੜਾ ਹੈਗਾ ਵੇਸਟ ਹੋ ਜਾਏਗਾ। ਉਹਦੇ ਪੱਖ ਤੋਂ ਆਪਾਂ ਕਹਿ ਸਕਦੇ ਹਾਂ ਕਿ ਮਾਨ ਸਾਹਿਬ ਜੋ ਗੱਲ ਕਰ ਰਹੇ ਨੇ ਬਿਲਕੁਲ ਸਹੀ ਕਰ ਰਹੇ ਨੇ। ਅੱਜ ਵੀ ਉਹਨਾਂ ਨੇ ਇਸੇ ਲਈ ਉਹ ਬਾਰ-ਬਾਰ ਘੇਰ ਰਹੇ ਸੀਗੇ ਮਾਨ ਸਾਹਿਬ ਕਿ ਭਾਈ ਤੁਸੀਂ ਰਾਜਪਾਲ ਦੇ ਭਾਸ਼ਣ ਨੂੰ ਬਰੀਕੀ ਦੇ ਨਾਲ ਨਹੀਂ ਸੁਣਿਆ ਔਰ ਉਹਨਾਂ ਨੂੰ ਸੁਣਨਾ ਚਾਹੀਦਾ ਸੀ ਔਰ ਉਹਨਾਂ ਦੇ ਭਾਸ਼ਣ ਦੇ ਉੱਤੇ ਬਹਿਸ ਕਰਨੀ ਚਾਹੀਦੀ ਸੀਗੀ। ਸੋ ਕਿੱਥੇ ਤਾਂ ਉਹਨਾਂ ਰਾਜਪਾਲ ਦੇ ਭਾਸ਼ਣ ਦੇ ਉੱਤੇ ਬਹਿਸ ਹੋਣੀ ਚਾਹੀਦੀ ਸੀ, ਪਰ ਹੋਇਆ ਕਿ ਉਹ ਸਾਰਾ ਹੀ ਰੌਲਾ ਗੋਲਾ ਪੈ ਗਿਆ, ਕਿਉਂਕਿ ਉਹਨਾਂ ਨੂੰ ਲੱਗਿਆ ਵੀ ਇਹ ਤਾਂ ਜਿਹੜਾ ਹੈਗਾ ਇੱਥੇ ਰੌਲੇ ਗੋਲੇ ਦੇ ਵਿੱਚ ਬਾਹਰ ਨਿਕਲ ਜਾਓ। ਸੋ ਜਿਹੜਾ ਇਹ ਪਿਛਲੇ ਦਿਨਾਂ ਦੇ ਵਿੱਚ ਇੱਕ ਅਨਫੋਰਚੂਨੇਟ ਗੱਲ ਵਾਪਰੀ ਹੈ ਕਿ ਸਿਰਫ ਵਿਰੋਧ ਹੀ ਕਰਨਾ ਹੈ, ਵਿਰੋਧ ਮਤਲਬ ਕਿ ਵਿਵਾਦ ਕਰਨਾ, ਸੰਵਾਦ ਨਹੀਂ ਕਰਨਾ। ਸੋ ਇਹ ਵਿਵਾਦ ਜਿਹੜਾ ਹੈਗਾ ਉਹ ਮਾੜੀ ਗੱਲ ਹੈ। ਸੰਵਾਦ ਹੋਣ ਦੀ ਜਿਹੜੀ ਹੈਗੀ ਹੈ ਮੈਨੂੰ ਲੱਗਦਾ ਹੈ ਕਿ ਇਹ ਇਹਦੇ ਉੱਤੇ ਹੋਣਾ ਚਾਹੀਦਾ ਸੀਗਾ ਔਰ ਜੇਕਰ ਰਾਜਪਾਲ ਦੇ ਭਾਸ਼ਣ ਦੇ ਉੱਤੇ ਸੰਵਾਦ ਹੁੰਦਾ ਤਾਂ ਅੱਜ ਪੰਜਾਬ ਦੇ ਲੋਕਾਂ ਨੂੰ ਕਾਫੀ ਤਸੱਲੀ ਹੋਣੀ ਸੀਗੀ, ਪਰ ਇਹ ਮਾੜਾ ਹੋਇਆ ਕਿ ਸੰਵਾਦ ਦੀ ਜਗ੍ਹਾ ਵਿਵਾਦ ਹੋਇਆ ਔਰ ਇਹ ਜਿਹੜਾ ਦੋਸ਼ ਪ੍ਰਤੀ ਦੋਸ਼ ਹੈ ਤਾਂ ਲੱਗਦਾ ਰਹਿੰਦਾ, ਪਰ ਜੋ ਆਪਾਂ ਦੇਖਿਆ ਹੈ, ਜੋ ਸਾਨੂੰ ਚੀਜ਼ਾਂ ਸਮਝ ਆਈਆਂ ਨੇ ਦੋ ਦਿਨਾਂ ਤੋਂ, ਉਹ ਇਹੀ ਹੈ ਕਿ ਕਾਂਗਰਸ ਕੋਈ ਵੀ ਪੰਜਾਬ ਦੇ ਪ੍ਰਤੀ ਕੋਈ ਚੰਗੀ ਗੱਲ ਹੈ ਜਾਂ ਕੋਈ ਵੀ ਜੋ ਸੱਚਾਈ ਹੈ ਉਹ ਸੁਣਨਾ ਨਹੀਂ ਚਾਹੁੰਦੀ ਔਰ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਜਿਹੜਾ ਹੈਗਾ ਉਹਨਾਂ ਨੂੰ ਵਿਰੋਧੀ ਧਿਰ ਦਾ ਜੋ ਇੱਕ ਰੋਲ ਅਦਾ ਕਰਨਾ ਚਾਹੀਦਾ ਸੀਗਾ ਉਹ ਨਹੀਂ ਕਰ ਪਾ ਰਹੀ ਔਰ ਸਿਰਫ ਰੌਲੇ ਗੋਲੇ ਦੇ ਨਾਲ ਜਿਹੜਾ ਹੈਗਾ ਚੀਜ਼ਾਂ ਨਹੀਂ ਚੱਲਣੀਆਂ ਚਾਹੀਦੀਆਂ, ਸਗੋਂ ਡਾਇਲੌਗ ਦੇ ਨਾਲ ਚੀਜ਼ਾਂ ਜਿਹੜੀਆਂ ਨੇ ਚੱਲਣੀਆਂ ਚਾਹੀਦੀਆਂ ਨੇ। ਭੰਗੂ ਸਾਹਿਬ,
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਬਹੁਤ ਹੀ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਭੰਗੂ ਸਾਹਿਬ।
ਜੀ, thank you doctor Sahib.